ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਬੰਦਾ ਜਿਹੜਾ ਸਰਾਏ ਮਾਨਸਾ ਵਾਲੇ ਪਾਸੇ, ਕੋਈ ਚਬਾਲ ਵਾਲੇ ਪਾਸੇ ਇੱਕ ਨਸ਼ੇ ਦੀ ਕੰਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ। ਤੇ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ SPD Ajay Raj Singh, DSP D Gurinderpal Nagra ਤੇ ਇੰਚਾਰਜ CIA Amandeep Randhawa ਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ। ਤੇ ਉੱਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ, ਜਿਹੜਾ ਕਿ ਭਿੱਟੇਵੱਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕੀਤਾ ਜਾਂਦਾ ਹੈ। ਉਹਦੇ ਪੋਜੈਸ਼ਨ ਚੋਂ ਮੌਕੇ ਤੇ ਹੀ 5 ਕਿਲੋ ਹੈਰੋਇਨ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ। ਟੀਮ ਨੇ ਬੜੀ ਸੂਝ-ਬੂਝ ਨਾਲ ਕੰਮ ਕਰਦੇ ਹੋਏ ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁੱਛਗਿੱਛ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕੰਸਾਈਨਮੈਂਟ ਇਹਨੇ ਲੁਕਾ ਛੁਪਾ ਕੇ ਰੱਖੀ ਹੈ। ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀ ਨਾਂ ਦਾ ਯੁਵਕ ਹੈ, ਜਿਹੜਾ ਕਿ ਇਹਦਾ ਹੈਂਡਲਰ ਸੀਗਾ, ਉਹਦੇ ਕਹਿਣ ਤੇ ਇਹ ਇੱਥੇ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬਾਰਡਰ ਏਰੀਏ ਤੋਂ ਇੱਕ ਕੰਸਾਈਨਮੈਂਟ ਹੋਰ ਚੁੱਕਣੀ ਸੀਗੀ, ਜਿਹੜੇ ਕਿ ਕੋਆਰਡੀਨੇਟਸ ਦੇ ਫੋਨ 'ਚ ਸਾਨੂੰ ਲੱਗੇ। ਜਦੋਂ ਇਹਨੂੰ ਇਸ ਬਾਰੇ ਪੁੱਛਤਾਛ, ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ 40 ਕਿਲੋ ਦੀ ਖੇਪ, ਜਿਹੜੀ ਦੂਜੀ ਖੇਪ ਬਰਾਮਦ ਹੋਈ, ਜਿਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ ਕਿ 45 ਕਿਲੋ ਹੋ ਗਈ। ਇਸ ਤੋਂ ਬਾਅਦ ਇਹ ਫਰਦਰ ਇੰਟਰੋਗੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ 40 ਕਿਲੋ ਜਿਹੜੀ ਹੈਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ, ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ 85 ਕਿਲੋ ਦੀ ਹੋ ਗਈ। ਇਹ ਗੱਲ ਬੜੀ ਮਤਲਬ ਸੀਗੀ ਕਿ ਬਈ ਜਦੋਂ ਹੁਣ ਬਾਅਦ ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਹੈ, ਇਹਨੇ ਡੰਪ ਬਣਾਇਆ ਹੋਇਆ ਸੀਗਾ, ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ, ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਹਾਂ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰੀਬਿਊਸ਼ਨ ਲਈ ਜਾਂਦਾ ਸੀਗਾ। ਤੇ ਫਿਲਹਾਲ ਇਹਦੀ ਪੁੱਛਗਿੱਛ ਚੱਲਦੀ ਪਈ ਹੈ, 4 ਦਿਨ ਦਾ ਰਿਮਾਂਡ ਮਿਲਿਆ ਹੈ ਤੇ ਸਾਨੂੰ ਉਮੀਦ ਹੈ ਕਿ ਇਹ ਇੱਕ ਬੜਾ ਵੱਡਾ ਜਿਹੜਾ ਨੋਡ ਹੈ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਬਈ ਆਪਾਂ ਵੱਡੇ ਸਮਗਲਰਾਂ ਨੂੰ ਹੱਥ ਪਾਉਣ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਹਾਸਲ ਕੀਤੀ ਹੈ। ਇਸ ਨੋਡ ਦੇ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਬਾਰਡਰ ਤੋਂ ਸਮਾਨ ਚੁੱਕਦੇ ਆ, ਜਿੱਥੇ ਜਿੱਥੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ, ਉਹਨਾਂ ਦੀ ਪਛਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਜਿਹੜੀ ਗ੍ਰਿਫਤਾਰੀਆਂ ਕੀਤੀ ਜਾਏਗੀ। ਜਿਹੜਾ ਇਹ ਅਮਰਜੋਤ ਹੈ, ਇਹਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉੱਪਲ ਹਸਪਤਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ। 2014 ਤੋਂ ਹੀ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਬੜੀ ਮਾਤਰਾ 'ਚ ਇਹ ਨਸ਼ੇ ਦਾ ਸੇਵਨ ਵੀ ਕਰਦਾ ਹੈ।
ਤੁਹਾਨੂੰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ ਤਰਨਤਾਰਨ ਪੁਲਿਸ ਨੇ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ 341 ਮੁਕੱਦਮੇ NDPS act ਦਰਜ ਕੀਤੇ ਹੈ, ਜਿਹਦੇ ਵਿੱਚ 446 ਵੱਡੇ ਤੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ। ਤੇ ਹੁਣ ਤੱਕ ਦੀ ਸਾਡੀ 2.5 ਮਹੀਨੇ ਦੌਰਾਨ, ਆਹ ਜਿਹੜਾ 2.5 ਮਹੀਨੇ ਦਾ ਅਰਸਾ ਸੀਗਾ, ਇਹਦੇ ਵਿੱਚ 142 ਕਿਲੋ ਦੀ ਹੈਰੋਇਨ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ, 8 ਕਿਲੋ ਜਿਹੜਾ ਅਫੀਮ ਹੈ ਤੇ ਲਗਭਗ 60 ਲੱਖ ਰੁਪਏ ਜਿਹੜਾ ਹੈ ਉਹ ਡਰੱਗ ਮਨੀ ਰਿਕਵਰ ਕੀਤਾ ਗਿਆ ਹੈ। ਤੇ ਅਸੀਂ ਪ੍ਰਤੀਬੱਧ ਹੈ ਕਿ ਬਈ 31 ਮਈ ਤੱਕ ਜਿਹੜਾ ਸਾਡੇ CM ਸਾਹਿਬ ਨੇ ਪ੍ਰਣ ਲਿਆ ਹੈ ਕਿ ਬਈ ਅਸੀਂ ਪੰਜਾਬ ਨੂੰ, ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਹੈ, ਉਹ ਅਸੀਂ ਬੜੀ ਮਿਹਨਤ ਨਾਲ, ਸਾਰੀ ਟੀਮ ਦੀ, ਤਰਨਤਾਰਨ ਪੁਲਿਸ ਦੀ ਮਿਹਨਤ ਨਾਲ ਉਹਨਾਂ ਦੀ ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ। ਹੁਣ ਤੁਹਾਡੇ ਕੋਈ
ਸਰ, ਇੱਥੇ ਪਹਿਲਾਂ ਵੀ ਪਰਚੇ ਪੁਰਚੇ ਹੈਗੇ ਜੀ ਜਿੰਨਾ ਫੜਿਆ?
ਨਹੀਂ, ਨਸ਼ੇ ਦਾ ਕਰਨ ਦਾ ਆਦੀ ਸੀਗਾ। ਫਿਲਹਾਲ ਸਾਨੂੰ ਇਹਦੇ ਤੇ ਕੋਈ ਪਰਚਾ ਨਹੀਂ ਲੱਭਿਆ ਹੈ, ਕਿਉਂਕਿ ਵੇਖੋ ਜੀ, ਇਹ ਛੁਪਾਇਆ ਹੋਇਆ ਖਿਲਾੜੀ ਸੀਗਾ, ਜਿਹੜਾ ਕਿ ਕਹਿ ਸਕਦੇ ਹਾਂ ਕਿ ਵੀ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਂਭਦਾ ਸੀਗਾ, ਕਿਤੇ ਅੱਗੇ ਨਹੀਂ ਆਉਂਦਾ ਸੀਗਾ, ਤਾਂ ਕਰਕੇ ਇਹ ਛੁਪਿਆ ਹੋਇਆ ਸੀ। ਔਰ ਸਾਡੀ ਜਿਹੜੀ ਟੀਮ ਹੈ, CID ਦੀ ਟੀਮ ਹੈ, ਇਹਦੀ ਇੰਟੈਲੀਜੈਂਸ ਦੇ ਦਮ ਤੇ ਅਸੀਂ ਇਹਦੇ ਤੱਕ ਪਹੁੰਚ ਪਾਏ, ਜਿਹੜਾ ਆਪਾਂ ਅੰਦਰ ਜਾ ਕੇ ਇਹਨੂੰ ਮਤਲਬ ਕਹਿ ਸਕਦੇ ਹਾਂ ਆਪਾਂ ਇਸ ਤੇ ਸਰਜੀਕਲ ਸਟ੍ਰਾਈਕ ਜਿਹੜੀ ਹੈ ਕੀਤੀ ਹੈ।
ਸਰ, ਇਹ ਡੰਪ ਬਣਾਇਆ ਗਿਆ ਸੀ, ਉਹ ਇੱਥੋਂ ਕੰਸਾਈਨਮੈਂਟ ਜਿਹੜੀ ਭੇਜੀ ਜਾਂਦੀ ਸੀ, ਕਿਹੜੇ ਚੈਨਲ ਥਰੂ ਭੇਜੀ ਜਾਂਦੀ, ਕਿਸ ਤਰ੍ਹਾਂ ਸਪਲਾਈ ਹੁੰਦੀ ਸੀ?
ਵੇਖੋ, ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ, ਜਿਹੜੀ ਇਹਨੇ ਹੁਣ ਤੱਕ ਗੱਲ ਦੱਸੀ ਹੈ, ਕਿਸੇ ਅਣਜਾਣ ਪੁਆਇੰਟ ਤੇ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਨੂੰ ਆਪਣੀ ਗੱਡੀ 'ਚ ਆ ਕੇ ਜਾਂ ਕਿਤੇ ਕਿਤੇ ਰੱਖ ਕੇ ਡੈਡ ਲੈਟਰ ਬਾਕਸ ਬਣਾ ਕੇ ਉੱਥੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ, ਇਹ ਗਾਂਹ ਫਰਦਰ ਸਟੋਰ ਕਰੀ ਜਾਂਦਾ ਸੀਗਾ।
ਸਰ, ਜਿਹੜਾ ਪਾਕਿਸਤਾਨ ਨਾਲ ਜੇ ਸੰਪਰਕ ਨਿਕਲਿਆ, ਕੀ ਉਹਦਾ ਸਰ ਬੈਕਅਪ ਲਿੰਕ ਕੋਈ ਨਿਕਲ ਪਾਇਆ ਜਾਂ ਕੋਈ ਸਪਲਾਈ ਚੇਨ ਮੰਗਾ ਕੇ ਅੱਗੇ ਕਰਦਾ?
ਸਰ, ਹਸਪਤਾਲ ਦੇ ਵਿੱਚ ਉਹਦਾ ਲਿੰਕ ਕਿੱਦਾਂ ਜਨਰੇਟ ਹੋ ਗਿਆ?
ਹੁਣ ਤੱਕ ਇਹ ਗੱਲ ਸਾਹਮਣੇ ਆਈ ਕਿ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ, ਜਿਹੜਾ ਪੂਰੇ ਬਹੁਤ ਸਰਹੱਦ ਏਰੀਆ ਦੇ ਵਿੱਚ ਐਕਟਿਵ ਹੈ, ਉਹ ਇਸ ਪਾਕਿਸਤਾਨ ਤੋਂ ਹੀਰੋਇਨ ਵੇਚਣ ਦੇ ਵਿੱਚ ਇਨਵੋਲਵ ਸੀ।
ਸਰ, ਉਹਦਾ ਲਿੰਕ ਕਿੱਦਾਂ ਜਨਰੇਟ ਹੋਇਆ ਉੱਥੇ? ਕਦੇ ਉੱਪਰ ਹਸਪਤਾਲ ਦੇ ਵਿੱਚ ਸੀਗਾ, ਉੱਥੋਂ ਲਿੰਕ ਕਿੱਦਾਂ ਜਨਰੇਟ ਹੋ ਗਿਆ ਯੂਕੇ ਲੈਵਲ ਤੇ?
ਵੇਖੋ ਜੀ, ਉਹ ਤਾਂ ਇੱਕ ਇਹਦਾ ਫਰੰਟ ਸੀਗਾ, ਉੱਥੇ ਇੱਕ ਫਾਰਮਾਸਿਸਟ ਦੇ ਤੌਰ ਤੇ ਬਤੌਰ ਨੌਕਰੀ ਕਰਦਾ ਸੀਗਾ। ਉਹਦਾ ਇੱਕ ਵਾਈਟ ਕਾਲਰ ਕਹਿ ਲਈਏ ਕਿ ਆਪਣੀ ਨੌਕਰੀ ਪੇਸ਼ਾ ਕਰਦਾ ਸੀਗਾ, ਉਹਦੇ ਨਾਲ ਤਾਂ ਇਹਦਾ ਕੋਈ ਸੰਬੰਧ ਨਹੀਂ। ਬਟ ਜਿਹੜੇ ਸਮਗਲਰ ਹੁੰਦੇ ਆ, ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਕਿਸੇ ਗਲਤ ਮਾੜੇ ਅਨਸਰ ਦੇ ਕਹਿਣੇ ਤੇ ਆ ਕੇ, ਪੈਸੇ ਦੇ ਲਾਲਚ ਕਰਕੇ ਮੇਨ ਆਪਾਂ ਕਹਿ ਲਈਏ ਕਿ ਇਹ ਇਸ ਧੰਦੇ ਦੇ ਵਿੱਚ ਇਨਵੋਲਵ ਹੋ ਜਾਂਦੇ ਆ।
ਇਹਦੀ ਪ੍ਰਾਪਰਟੀ ਵਗੈਰਾ ਸਰ, ਇਹਦੀ ਫਿਰ ਜਿਹੜੀ
ਸਰ, ਲਾਲੀ ਜਿਹੜਾ ਪਿੱਛੋਂ ਬਿਲੋਂਗ ਕਿੱਥੋਂ ਕਰਦਾ, ਪੰਜਾਬ ਦਾ ਜੀ?
ਹਾਂਜੀ।
ਇਹਦੀ ਪ੍ਰਾਪਰਟੀ ਵਗੈਰਾ ਜੋ ਵੀ ਹੈ।
ਦੇਖੋ, ਕੱਲ੍ਹ ਹੀ ਫੜਿਆ ਹੈ, ਇਹਦੀ ਸਾਰੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਜਿਹੜੀ ਕਿ ਉਸ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਲਾਲੀ ਜਿਹੜਾ ਕਿੱਥੋਂ ਰਹਿਣ ਵਾਲਾ, ਪੰਜਾਬ ਦਾ ਵਾ?
ਉਹਦੀ ਆਪਾਂ ਪਹਿਚਾਣ ਕਰ ਰਹੇ ਹਾਂ ਜੀ, ਰਿਮਾਂਡ ਲੈ ਲਿਆ 4 ਦਿਨ ਦਾ, ਤੇ ਉਹ ਵੀ ਅਸੀਂ ਪਤਾ ਕਰਾਂਗੇ ਵੀ ਪੰਜਾਬ ਦੇ ਕਿਹੜੇ ਏਰੀਆ ਦਾ ਰਹਿਣ ਵਾਲਾ ਹੈ, ਤੇ ਫਿਲਹਾਲ ਇਤਨਾ ਪਤਾ ਲੱਗਿਆ ਕਿ ਵੀ ਯੂਕੇ ਦੇ ਵਿੱਚ ਹੈ।